ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਬਚਪਨ ਦੇ ਦਿਨਾਂ ਦੀ ਗੱਲ ਹੈ, ਬੀਬੀ ਮਾਂ ਖੌਰੇ ਕਿਸੇ ਮੇਲੇ 'ਤੇ ਗਈ ਸੀ ਜਾਂ ਉਂਝ ਹੀ ਸ਼ਹਿਰ ਦੇ ਬਾਜ਼ਾਰ ਗਈ ਸੀ, ਪਰ ਉਸ ਹੱਥ ਹੋਰ ਨਿੱਕੇ ਸੁੱਖ ਤੋਂ ਬਿਨਾਂ ਇੱਕ ਸੋਹਣੀਆਂ ਜਿਹੀਆਂ ਤਸਵੀਰਾਂ ਤੇ ਸਾਖੀਆਂ ਵਾਲੀਆਂ ਕਿਤਾਬਾਂ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ। ਫਿਰ ਕੀ ਸੀ, ਅਸੀਂ ਵਾਰੀ-ਵਾਰੀ ਦੋਹਾਂ ਭਰਾਵਾਂ ਨੇ ਇਸ ਪੁਸਤਕ ਨੂੰ ਪੜ੍ਹਿਆ। ਫਿਰ ਦੋਹਾਂ ਨੇ ਇਕੱਠੇ ਬੈਠ ਕੇ ਵੀ ਅਸੀਂ ਵਾਰ-ਵਾਰ ਪੁਸਤਕ ਨੂੰ ਪੜ੍ਹਦੇ ਤਾਂ ਸਾਡੇ ਮਨਾਂ ਦੇ ਅੰਦਰ ਜੋਸ਼ ਅਤੇ ਦੁੱਖ ਦੇ ਅਹਿਸਾਸ ਪੈਦਾ ਹੁੰਦੇ। ਜੋਸ਼ ਸਾਹਿਬਜ਼ਾਦਿਆਂ ਦੀ ਵੀਰਤਾ ਤੇ ਬਹਾਦਰੀ ਨੂੰ ਦੇਖ ਕੇ ਅਤੇ ਦੁੱਖ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲਾ ਬਿਤਾਰ ਪੜ੍ਹ ਕੇ। ਅਸੀਂ ਨਾ ਸਿਰਫ ਇਸ ਪੁਸਤਕ ਦੇ ਸ਼ਬਦ ਪੜ੍ਹਦੇ, ਬਲਕਿ ਇਸ ਦੇ ਵਿੱਚ ਹਰ ਪੰਨੇ 'ਤੇ ਬਣੀਆਂ ਤਸਵੀਰਾਂ ਬੜੇ ਹੀ ਗੌਰ ਦੇ ਨਾਲ ਦੇਖਦੇ। ਕਈ ਤਸਵੀਰਾਂ ਸਾਨੂੰ ਬੇਹੱਦ ਹੀ ਪ੍ਰਭਾਵਿਤ ਕਰਦੀਆਂ, ਜਿਵੇਂ ਕਿ ਸਰਸਾ ਨਦੀ ਵਿੱਚ ਆਏ ਹੜ੍ਹ ਦੀ ਤਸਵੀਰ, ਜਿਸ ਸਦਕਾ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ। ਅਸੀਂ ਨਦੀ ਪਾਰ ਕਰਦੇ ਘੋੜਿਆਂ ਨੂੰ ਖੋਰ ਕੇ ਦੇਖਦੇ, ਥੋੜ੍ਹੀ ਦੂਰ ਪਿੱਛੇ ਵੱਲ ਘੋੜੇ 'ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਵਾਰ ਹੋਏ ਵੇਖਦੇ। ਤੋਂ ਬਾਅਦ ਪਰਿਵਾਰ ਦੇ ਵਿਛੋੜੇ ਤੋਂ ਬਾਅਦ ਗੰਗੂ ਬ੍ਰਾਹਮਣ ਦੇ ਘਰ ਪ੍ਰਵਾਨ ਲੈਣ ਲਈ ਅਪ ਵਾਲੀਆਂ ਤਸਵੀਰਾਂ ਵੀ ਅਸੀਂ ਗੁਹਾ ਗੌਰ ਦੇ ਨਾਲ ਦੇਖਦੇ ਅਤੇ ਮਨੁੱਖੀ ਮਨ ਦੀ ਪੜਚੋਲ ਕਰਨ ਦੀ ਕੋਸ਼ਿਸ਼ ਕਰਦੇ ਕਿ ਕੋਈ ਕਿਸ ਤਰ੍ਹਾਂ ਦੌਲਤ ਦੇ ਲਾਲਚ ਸਦਕਾ ਅਕਿੱਤ ਘਣ ਤੇ ਨਮਕ ਹਰਾਮ ਹੋ ਸਕਦਾ। ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕੀਤੇ ਜਾਣ ਦੀਆਂ ਤਸਵੀਰਾਂ ਤੇ ਫਿਰ ਉਹਨਾਂ ਨੂੰ ਭਰੇ ਸ਼ਹਿਰ ਦੇ ਵਿੱਚ ਦੀ ਲੈ ਕੇ ਜਾਣਾ ਦੀਆਂ ਤਸਵੀਰਾਂ ਵੀ ਬਹੁਤ ਹੀ ਪ੍ਰਭਾਵਿਤ ਕਰਦੀਆਂ। ਅਸੀਂ ਤਸਵੀਰਾਂ ਵਿਚਲੀਆਂ ਦੁਕਾਨਾਂ, ਦੁਕਾਨਾਂ 'ਤੇ ਖੜ੍ਹੇ ਲੋਕਾਂ ਦੇ ਚਿਹਰੇ ਦੇਖਦੇ ਤੇ ਇਹ ਜਾਣਨ ਦੀ ਕੋਸ਼ਿਸ਼ ਕਰਦੇ ਕਿ ਲੋਕ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਬਾਰੇ ਕੀ ਸੋਚਦੇ ਹਨ। ਅਸੀਂ ਬਾਜ਼ਾਰ ਦੇ ਵਿੱਚ ਪਈਆਂ ਹੋਰ ਵਸਤਾਂ ਤੇ ਚੀਜ਼ਾਂ ਆਦਿ ਬਾਰੇ ਵੇਖ ਕੇ ਉਸ ਸਮੇਂ ਦੇ ਜੀਵਨ ਬਾਰੇ ਵੀ ਅੰਦਾਜ਼ਾ ਲਗਾਉਣ ਦੀ ਕੋਸ਼ਿਸ਼ ਕਰਦੇ। ਕਦੇ-ਕਦੇ ਬੀਬੀ ਵੀ ਸਾਨੂੰ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਪੜ੍ਹਨ ਬਾਰੇ ਕਹਿੰਦੀ। ਅਸੀਂ ਦੋਵੇਂ ਭਰਾ ਵਾਰੀ-ਵਾਰੀ ਪੜ੍ਹ ਕੇ ਸਾਖੀ ਸੁਣਦੇ। ਕਈ ਪੰਨਿਆਂ ਦੇ ਦਰਜ ਬਿਰਤਾਂਤ ਸੁਣ ਕੇ ਬੀਬੀ ਦੀਆਂ ਅੱਖਾਂ ਭਰ ਆਉਂਦੀਆਂ। ਖਾਸ ਤੌਰ 'ਤੇ ਸਰਸਾ ਨਦੀ 'ਤੇ ਪਰਿਵਾਰ ਵਿਛੋੜੇ ਬਾਰੇ, ਸਾਹਿਬਜ਼ਾਦਿਆਂ ਦੀਆਂ ਗ੍ਰਿਫਤਾਰੀਆਂ ਤੇ ਸ਼ਹਾਦਤ ਬਾਰੇ ਸੁਣ ਕੇ ਬੀਬੀ ਉਦੋਂ ਵੀ ਬੇਹੱਦ ਦਿਲੋਂ ਦੁੱਖ ਮਹਿਸੂਸ ਕਰਦੀ। ਜਦ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤੇ ਜਾਣ ਦਾ ਜ਼ਿਕਰ ਆਉਂਦਾ।
ਵੱਡੇ ਸਾਹਿਬਜ਼ਾਦਿਆਂ ਦਾ ਬਹਾਦਰੀ ਨਾਲ ਲੜਨਾ ਅਤੇ ਸ਼ਹੀਦ ਹੋਣਾ ਦਿਲਾਂ ਅੰਦਰ ਜੋਸ਼ ਭਰ ਜਾਂਦਾ। ਬੀਬੀ ਸਾਨੂੰ ਸਾਹਿਬਜ਼ਾਦਿਆਂ ਦੀ ਸਾਖੀ ਦੀ ਪ੍ਰੇਰਨਾ ਦੇ ਕੇ ਨਿਡਰ ਅਤੇ ਬਹਾਦਰ ਬਣਨ ਲਈ ਕਹਿੰਦੀ। ਕਈ ਵਾਰ ਅਸੀਂ ਘਰ ਨੇੜਲੇ ਗੁਰਦੁਆਰਾ ਸਾਹਿਬ ਵੀ ਜਾਂਦੇ। ਸ਼ੁਰੂ-ਸ਼ੁਰੂ ਵਿੱਚ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਜਾਂ ਫਿਰ ਫੁੱਲੀਆਂ ਪਤਾਸਿਆਂ ਦਾ ਪ੍ਰਸ਼ਾਦ ਖਿੱਚ ਦਾ ਕਾਰਨ ਬਣਿਆ, ਪਰ ਬਾਅਦ ਦੇ ਵਿੱਚ ਗੁਰਬਾਣੀ ਅਤੇ ਕੀਰਤਨ ਸੁਣਨ ਦਾ ਰਸ ਆਨੰਦ ਵੀ ਆਉਣ ਲੱਗਾ। ਬੀਬੀ ਸਾਨੂੰ ਪਾਠ ਕਰਨ ਦੇ ਲਈ ਵੀ ਪ੍ਰੇ ਪ੍ਰੇਰਿਤ ਕਰਦੀ। ਬੀਬੀ ਖਾਸ ਤੌਰ 'ਤੇ ਬਾਜ਼ਾਰ ਤੋਂ ਨਿਤਨੇਮ ਦਾ ਗੁਟਕਾ ਲੈ ਕੇ ਆਈ। ਸਾਨੂੰ ਸਵੇਰੇ ਜਪੁਜੀ ਸਾਹਿਬ ਤੇ ਸ਼ਾਮ ਨੂੰ ਸ਼ਾਮ ਦੇ ਵੇਲੇ ਰਹਿਰਾਸ ਸਾਹਿਬ ਦਾ ਪਾਠ ਪੜ੍ਹਨ ਦੀ ਤਾਕੀਦ ਕਰਦੀ ਗਈ। ਗੁਰਦੁਆਰਾ ਸਾਹਿਬ ਜਾ ਕੇ ਪਾਠ ਸੁਣਨ ਨਾਲ ਸਾਨੂੰ ਸੁੱਤੇ ਹੀ ਸਹੀ ਢੰਗ ਨਾਲ ਜਪੁਜੀ ਸਾਹਿਬ ਤੇ ਰਹਿ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ ਆ ਗਿਆ। ਜਦ ਕਦੀ ਗੁਰਦੁਆਰਾ ਸਾਹਿਬ ਵਿੱਚ ਸੰਗਰਾਂਦ ਜਾਂ ਗੁਰਪੁਰਬ ਜਾਂ ਸਮਾਗਮ ਹੁੰਦਾ ਤਾਂ ਅਸੀਂ ਜੋੜੇ ਸਾਂਭਣ ਦੀ ਸੇਵਾ ਵੀ ਕਰਦੇ। ਕਦੇ-ਕਦੇ ਲੰਗਰ ਵਰਤਾਉਣਾ ਅਤੇ ਬਰਤਨ ਮਾਂਜਣ ਦੀ ਸੇਵਾ ਕਰਨ ਦਾ ਮੌਕਾ ਵੀ ਮਿਲਦਾ। ਬੀਬੀ ਖੁਦ ਵੀ ਇਹਨਾਂ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ। ਬਾਅਦ ਦੇ ਵਿੱਚ ਅਸੀਂ ਸਿੱਖ ਇਤਿਹਾਸ ਤੇ ਧਰਮ ਬਾਰੇ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਪਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਸਾਖੀ ਵਾਲੀ ਇਹ ਕਿਤਾਬ ਸਾਡੀ ਹਮੇਸ਼ਾ ਹੀ ਖਾਸ ਰਹੀ। ਸਾਡਾ ਜਦ ਕਦੇ ਵੀ ਦਿਲ ਕਰਦਾ, ਅਸੀਂ ਇਸ ਨੂੰ ਪੜ੍ਹਦੇ ਤੇ ਇੱਕ ਵਾਰ ਫਿਰ ਸਾਡੇ ਇਤਿਹਾਸ ਦੇ ਰੂਬਰੂ ਹੁੰਦੇ। ਇਹ ਪੁਸਤਕ ਸਾਡੇ ਪਾਸ ਕਈ ਵਾਰੀ ਵਾਰੇ ਰਹੀ। ਫਿਰ ਇੱਕ ਵਾਰ ਸਾਡੇ ਗੁਆਂਢ ਦੇ ਸ਼ਹਿਰ ਤੋਂ ਆਇਆ ਪਾਂਥਾ, ਜਿਹੜਾ ਕਿ ਕਦੇ-ਕਦੇ ਸਾਡੇ ਘਰ ਵੀ ਗੇੜਾ ਮਾਰਦਾ ਸੀ, ਸ਼ਾਇਦ ਕੋਈ ਪਾਣੀ ਧਾਣੀ ਪੀਣ ਆਇਆ ਸੀ। ਉਸਦੀ ਨਜ਼ਰ ਘਰ ਦੇ ਵਿੱਚ ਬਣੀ ਸੀਮਿੰਟ ਦੀ ਸਲੈਬ 'ਤੇ ਪਈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੀ ਕਿਤਾਬ 'ਤੇ ਪਈ। ਪਹਿਲਾਂ ਤਾਂ ਉਹ ਕੁਝ ਚਿਰ ਪੁਸਤਕ ਦੇ ਪੰਨੇ ਉਂਝ ਹੀ ਫਰੋਲਦਾ ਰਿਹਾ। ਫਿਰ ਉਸਨੇ ਹਿੰਮਤ ਕਰਕੇ ਬੀਬੀ ਤੋਂ ਆਪਣੇ ਪੋਤੇ-ਪੋਤੀਆਂ ਦੇ ਪੜ੍ਹਨ ਲਈ ਇਸ ਪੁਸਤਕ ਦੀ ਮੰਗ ਕੀਤੀ। ਬੀਬੀ ਭਾਵੇਂ ਇਹ ਪੁਸਤਕ ਦੇਣਾ ਨਹੀਂ ਸੀ ਚਾਹੁੰਦੀ, ਕਿਉਂ ਜੋ ਉਸ ਨੂੰ ਪਤਾ ਸੀ ਕਿ ਅਸੀਂ ਇਸ ਪੁਸਤਕ ਨੂੰ ਕਿੰਨਾ ਪਸੰਦ ਕਰਦੇ ਹਾਂ, ਪਰ ਫਿਰ ਵੀ ਬੀਬੀ ਪਾਂਧੇ ਨੂੰ ਨਾਂਹ ਨਾ ਕਰ ਸਕੀ। ਬੀਬੀ ਦਾ ਖਿਆਲ ਸੀ ਕਿ ਜੇਕਰ ਕਿਸੇ ਨੇ ਕੁਝ ਮੰਗ ਹੀ ਲਿਆ, ਫਿਰ ਉਸ ਲਈ ਕੀ ਜਵਾਬ ਦੇਣਾ। ਬੀਬੀ ਨੇ ਪਾਂਥੇ ਨੂੰ ਇਹ ਵੀ ਤਾਕੀਦ ਕੀਤੀ ਕਿ ਜਦ ਵੀ ਉਸ ਦੇ ਪੋਤੇ-ਪੋਤੀਆਂ ਇਸ ਪੁਸਤਕ ਨੂੰ ਪੜ੍ਹ ਲੈਣ, ਉਹ ਇਹ ਪੁਸਤਕ ਵਾਪਸ ਕਰ ਜਾਵੇ। ਪਾਂਥੇ ਨੇ ਵਾਅਦਾ ਕੀਤਾ ਕਿ ਅਗਲੇ ਮਹੀਨੇ ਜਦ ਉਹ ਸਾਡੇ ਸ਼ਹਿਰ ਗੇੜਾ ਮਾਰੇਗਾ ਤਾਂ ਉਹ ਪੁਸਤਕ ਵਾਪਸ ਕਰ ਦੇਵੇਗਾ। ਉਸ ਤੋਂ ਬਾਅਦ ਉਹ ਪਾਂਥਾ ਕਈ ਵਾਰ ਸਾਡੇ ਸ਼ਹਿਰ ਤੇ ਘਰ ਆਇਆ, ਪਰ ਕਦੇ ਵੀ ਉਹ ਪੁਸਤਕ ਵਾਪਸ ਕਰਨ ਲਈ ਲੈ ਕੇ ਨਾ ਆਇਆ। ਮਹੀਨੇ, ਵਰ੍ਹੇ ਅਤੇ ਦਹਾਕੇ ਲੰਘ ਗਏ। ਫਿਰ ਵੀ ਕਈ ਵਰ੍ਹੇ।